ਸਰਦਾਰਾ ਸਿੰਘ ਜੋਹਲ ਏਡੇ ਵੱਡੇ ਇਕਨੋਮਿਸਟ ਨੇ, 100 ਸਾਲ ਦੀ ਉਮਰ ਹੋ ਗਈ, ਉਹਨਾਂ ਨੇ ਆਪਣਾ ਓਪੀਨੀਅਨ ਰੱਖਿਆ ਔਰ ਉਹ ਚੀਜ਼ਾਂ ਦੇ ਕੁਝ ਚੀਜ਼ਾਂ ਦੇ ਫੇਵਰ 'ਚ ਸੀਗੇ, ਪਰ ਉਹਨਾਂ ਦੀ ਮਾਂ ਭੈਣ ਇੱਕ ਕਰਤੀ ਐਡੇ ਬੰਦੇ ਦੀ ਜਿਹਨੇ ਆਪਦੀ ਪੂਰੀ ਜ਼ਿੰਦਗੀ ਦੇਸ਼ ਦਾ ਸਭ ਤੋਂ ਵੱਡੇ ਇਕਨੋਮਿਸਟਾਂ ਚੋਂ ਇੱਕ, ਜਿਹਨੂੰ ਮਨਮੋਹਨ ਸਿੰਘ ਵੀ ਐਪਰੀਸ਼ੀਏਟ ਕਰਦਾ ਰਿਹਾ, ਔਰ ਉਹ ਹੌਲੀ ਹੌਲੀ ਲਿਖਣਾ ਵੀ ਛੱਡ ਗਏ।
ਹਾਂ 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 ਹਾਂ।
ਤੇ ਹੁਣ ਗੱਲ ਹੀ ਉਹ ਕਹਿੰਦੇ ਯਾਰ ਮੇਰਾ ਐਸਾ ਮਤਲਬ ਮੈਂ ਡਿਜ਼ਰਵ ਕਰਦਾ ਇੱਕ ਪਦਮ ਸ਼੍ਰੀ ਬੰਦੇ ਨੂੰ ਤੁਸੀਂ, ਤਾਂ ਇਸ ਗੱਲੋਂ ਵੀ ਲੋਕ ਮੈਨੂੰ ਲੱਗਦਾ ਪਿੱਛੇ ਹਟਦੇ ਜਾ ਰਹੇ।
ਕਿਉਂਕਿ ਅਸੀਂ ਦੇਖੋ, ਅਸੀਂ ਕਈ ਵਾਰੀ ਕੋਈ ਬੰਦਾ ਲੌਜਿਕ ਨਾਲ ਕੋਈ ਗੱਲ ਕਰਦਾ ਹੈ, ਅਸੀਂ ਉਹਦੇ ਨਾਲ ਸੰਵਾਦ ਕਰਨ ਦੀ ਬਜਾਏ ਅਸੀਂ ਵਿਵਾਦ ਕਰਦੇ ਹਾਂ। ਜਿਹੜੀ ਸਾਡੀ ਮੇਨ ਦਿੱਕਤ ਹੈ ਜਿਹੜੀ ਸਾਡੀ। ਬਾਬੇ ਨਾਨਕ ਨੇ ਵੀ ਤਾਂ ਗੋਸ਼ਟੀਆਂ ਕੀਤੀਆਂ ਸੀ ਨਾ।
ਸੁਣੀ ਵੀ ਉਹਨਾਂ ਦੀ, ਪਰ ਤਰਕ ਦੇਤਾ ਆਪਦਾ ਉਦੋਂ ਬਾਅਦ।
ਹਾਂ, ਮਤਲਬ ਉਹਨਾਂ ਨੇ ਹਰ ਚੀਜ਼ ਸਿੰਬੋਲਿਕਲੀ ਕੀਤੀ, ਸਮਝਾਉਣ ਲਈ, ਸਾਨੂੰ ਸਿਖਾਉਣ ਲਈ, ਹਨਾ। ਹੁਣ ਡਾਕਟਰ ਸੁਖਪਾਲ ਦੀ ਇੱਕ ਕਵਿਤਾ ਹੈ ਵੀ ਮੈਂ ਤੇ ਨਾਨਕ। ਉਹ ਕਹਿੰਦਾ ਵੀ, ਕਹਿੰਦਾ ਮੈਂ ਉਹਦੇ ਸਿੱਖ ਹੋਣ ਦੀ ਉਡੀਕ ਕਰਦਾ, ਕਹਿੰਦਾ ਉਹ ਮੇਰੇ ਨਾਨਕ ਹੋਣ ਦੀ ਉਡੀਕ ਕਰਦਾ।
ਓਏ ਹੋਏ ਹੋਏ।
ਤਾਂ ਮਸਲਾ ਸਿਰਫ ਇੱਥੇ ਹੀ ਹੈ ਬਈ, ਸੰਵਾਦ ਤੇ ਵਿਵਾਦ ਦਾ ਮਸਲਾ ਹੈ ਬਸ।